ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਹਿਰਾ ਗਾਗਾ ਤੋਂ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਹਾਂ, ਲਹਿਰਾ ਗਾਗਾ ਤੋਂ ਪਾਤੜਾਂ ਰੋਡ ਤੇ ਬਣੇ ਪਰਾਲੀ ਦੇ ਗੋਦਾਮ ਦੇ ਵਿੱਚ ਅੱਗ ਹੈ ਜਿਹੜੀ ਲੱਗ ਜਾਂਦੀ ਹੈ। ਤਾਂ ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਹਾਂ, ਇਸ ਮੌਕੇ ਡੀਐਸਪੀ ਲਹਿਰਾ ਗਾਗਾ ਦੇ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਤਕਰੀਬਨ 4000 ਟਨ ਪਰਾਲੀ ਨੂੰ ਜਿਹੜੀ ਅੱਗ ਹੈ ਉਹ ਲੱਗੀ ਹੈ। ਮੌਕੇ ਤੇ ਦਰਜਨ ਦੇ ਕਰੀਬ ਫਾਇਰ ਬ੍ਰਿਗੇਡਾਂ ਨੇ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਅੱਗ ਨੂੰ ਕਾਬੂ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਜ਼ਿਲ੍ਹਾ ਸੰਗਰੂਰ ਦੇ ਲਹਿਰਾ ਗਾਗਾ ਤੋਂ। ਸੋ ਜਿੱਥੇ 4000 ਟਨ ਦੇ ਕਰੀਬ ਪਰਾਲੀ ਦੇ ਗੋਦਾਮ ਦੇ ਵਿੱਚ ਪਈ ਪਰਾਲੀ ਨੂੰ ਅੱਗ ਹੈ ਜਿਹੜੀ ਉਹ ਲੱਗ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਇਸ ਮੌਕੇ ਡੀਐਸਪੀ ਲਹਿਰਾ ਗਾਗਾ ਦਾ ਦਪਿੰਦਰ ਸਿੰਘ ਜੇਜੀ ਦਾ ਵੀ ਜਿਹੜਾ ਬਿਆਨ ਹੈ ਉਹ ਸਾਹਮਣੇ ਆਇਆ। ਸੋ ਇਸ ਸੰਬੰਧੀ ਕੀ ਕਹਿਣਾ ਡੀਐਸਪੀ ਲਹਿਰਾ ਗਾਗਾ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਇਹ ਵਰਬੀਓ ਕੰਪਨੀ ਦਾ ਗੋਡਾਊਨ ਹੈ ਜੀ। ਇੱਥੇ ਇਹਨਾਂ ਨੇ ਕਈ ਹਜ਼ਾਰ ਜਿਹੜੀ ਟਨ ਹੈ ਪਰਾਲੀ ਦੀਆਂ ਗੱਠਾਂ, ਉਹ ਇੱਥੇ ਸਟੋਰ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹ ਕੰਪਨੀ ਆਪਣੇ ਫੈਕਟਰੀ 'ਚ ਲੈ ਕੇ ਜਾਂਦੇ ਆ। ਇੱਥੇ ਅੱਗ ਲੱਗੀ ਹੈ, ਤਕਰੀਬਨ 4000 ਟਨ ਹੈ ਪਰਾਲੀ ਜਿਹਨੂੰ ਅੱਗ ਲੱਗੀ ਹੈ। ਫਾਇਰ ਟੈਂਡਰਸ ਨੇ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਸੰਗਰੂਰ ਤੋਂ ਵੀ, ਸੁਨਾਮ ਤੋਂ, ਮੂਨਕ ਤੋਂ, ਈਵਨ ਕਿ ਪਾਤੜਾਂ ਤੋਂ ਵੀ ਪਹੁੰਚ ਚੁੱਕੇ ਨੇ। ਅੱਗ ਕਾਫੀ ਜ਼ਿਆਦਾ ਹੈ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਸੈਗਰੀਗੇਟ ਕਰਕੇ ਜਿਹੜੇ ਪਾਸੇ ਅੱਗ ਲੱਗੀ ਹੈ ਉਸ ਨੂੰ ਸੈਗਰੀਗੇਟ ਕਰਕੇ ਦੂਸਰੇ ਪਾਸੇ ਨੂੰ ਬਚਾਇਆ ਜਾ ਸਕੇ।
ਪਰ ਸਰ, ਇੱਥੇ ਗੋਡਾਊਨ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਰਾਲੀ ਪਈ ਹੈ, ਕਿਉਂਕਿ ਅੱਗੇ ਵਧਣ ਦਾ ਵੀ ਖਤਰਾ ਹੈ, ਤਾਂ ਕੋਈ ਪ੍ਰਬੰਧ ਲਾਏ ਹੋਏ ਆ ਇੱਥੇ?
ਬਿਲਕੁਲ ਜੀ, ਇਸ ਟਾਈਮ ਇੱਥੇ ਚਾਰ ਫਾਇਰ ਬ੍ਰਿਗੇਡਸ ਨੇ ਜੀ, ਤੇ ਜਿਹੜੀ ਲੋਕਲ ਕਮੇਟੀ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ ਇੱਥੇ, ਫੈਕਟਰੀ ਵਾਲਿਆਂ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ, ਉਹ ਸਾਰੇ ਇੱਥੇ ਲੱਗੇ ਹੋਏ ਆ ਤੇ ਇਹਨੂੰ ਸੈਗਰੀਗੇਟ ਕਰਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।